Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ GNY TV ਦੇ ਵਿੱਚ। ਤੇ ਅੱਜ ਜੀ ਪੰਜਵਾਂ ਦਿਨ ਹੈ ਜਦੋਂ ਹਰਿਮੰਦਰ ਸਾਹਿਬ ਤੇ 1984 ਦੇ ਵਿੱਚ ਅਟੈਕ ਹੋਇਆ, ਤੇ ਉਸੇ ਯਾਦ ਨੂੰ ਤਾਜ਼ਾ ਕਰਦੇ ਹਾਂ ਅੱਜ ਫਿਰ ਦਲ ਖਾਲਸਾ ਵੱਲੋਂ ਜਿਹੜਾ ਮਾਰਚ ਹਰ ਸਾਲ ਉਹ ਜਿਹੜੇ ਜ਼ਖਮ ਹੈ ਸਾਨੂੰ ਦਿੱਤੇ ਹੋਏ Indian government ਵੱਲੋਂ, ਉਹਨੂੰ ਯਾਦ ਕੀਤਾ ਜਾਂਦਾ ਆ। ਉਹਨਾਂ ਕਰਕੇ ਆਪਾਂ ਅੱਜ ਪਹੁੰਚੇ ਆ darbar sahib ਅੰਮ੍ਰਿਤਸਰ ਦੀ ਧਰਤੀ ਤੇ। ਤੇ ਜਿਹੜਾ ਅੱਜ ਦਾ ਮਾਰਚ ਆ, ਉਹ ਅੱਜ ਸ਼ਹੀਦ ਜਥੇਦਾਰ ਬਾਬਾ ਫੂਲਾ ਸਿੰਘ ਜੀ ਅਕਾਲੀ ਛੇਵੇਂ ਮੁਖੀ ਬਾਬਾ ਛੇਵੇਂ ਮੁਖੀ ਬੁੱਢਾ ਦਲ ਦੇ ਹੋਏ ਆ, ਉਹਨਾਂ ਦੇ ਗੁਰੂ ਘਰ ਤੋਂ ਸ਼ੁਰੂ ਹੋਣ ਜਾ ਰਿਹਾ ਜੀ। ਬਹੁਤ ਵੱਡੀ ਤਾਦਾਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਲੱਗਾ ਹੋਇਆ ਆ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਤੇ ਅੰਦਰ ਤੁਹਾਨੂੰ ਲੈ ਕੇ ਚੱਲਦੇ ਆ, ਜਿਹੜੀਆਂ ਸੰਗਤਾਂ ਆਈਆਂ ਹੋਈਆਂ ਉਹਨਾਂ ਦੇ ਕਰਾਉਂਦੇ ਆ ਦਰਸ਼ਨ, ਤੇ ਕਿਹੋ ਜਿਹੇ ਹਾਲਾਤ ਆ ਬਣੇ ਹੋਏ ਉਹ ਸਾਰੇ ਤੁਹਾਨੂੰ ਦਿਖਾਉਂਦੇ ਆ। ਜਿਹੜਾ ਮਾਰਚ ਸ਼ੁਰੂ ਹੋਣ ਜਾ ਰਿਹਾ ਆ ਅੰਮ੍ਰਿਤਸਰ ਦੀ ਧਰਤੀ ਤੇ, ਉਹ 1984 ਨੂੰ ਯਾਦ ਕਰਦਿਆਂ ਹੋਇਆ, ਜਿਹੜੇ ਜ਼ਖਮ ਅੱਜ ਵੀ ਰਿਸ ਰਹੇ ਆ, ਅੱਲੇ ਜ਼ਖਮ ਆ। ਅੱਜ ਇੰਨੇ ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਕੋਈ ਸੋ ਸੰਗਤਾਂ ਦਾ ਬਹੁਤ ਵੱਡਾ ਇਕੱਠ ਜਿਹੜਾ ਇੱਥੇ ਉਹ ਮਾਰਚ ਸ਼ੁਰੂ ਹੋਣਾ ਆ, ਉਹਦੇ ਲਈ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ ਤੇ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਆ। ਸੋ ਹਰ ਸਾਲ ਦੀ ਤਰ੍ਹਾਂ 5 ਤਰੀਕ ਨੂੰ ਜਿਹੜਾ ਯਾਦਗਾਰੀ ਮਾਰਚ ਕੀਤਾ ਜਾਂਦਾ ਹੈ 1984 ਦੇ ਸ਼ਹੀਦਾਂ ਨੂੰ ਸਮਰਪਿਤ, ਤੇ 6 ਜੂਨ ਨੂੰ ਪੂਰਾ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਜਾਂਦੀ ਆ ਤੇ ਭਰਵਾਂ ਹੁੰਗਾਰਾ ਮਿਲਦਾ ਆ। ਸੋ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਆ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਸ਼ੁਰੂ ਹੋਣ ਜਾ ਰਿਹਾ ਜਿਹੜਾ ਮਾਰਚ ਉਹਦੀ ਵੇਟ ਕਰ ਰਹੀਆਂ ਆ। ਸੋ ਇਸ ਮਾਰਚ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਦੇ ਦਰਸ਼ਨ ਹੋਣਗੇ। ਸੋ ਨਿਹੰਗ ਸਿੰਘ ਫੌਜਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਆ ਇਸ ਮਾਰਚ ਦਾ ਹਿੱਸਾ ਬਣਨ ਦੇ ਲਈ। ਦੂਰੋਂ ਨੇੜਿਓਂ ਸੰਗਤ ਪਹੁੰਚੀ ਹੋਈ ਹੈ, ਉਹਨਾਂ ਲਈ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਛਬੀਲਾਂ ਦੇ ਲੰਗਰ ਲੱਗੇ ਹੋਏ ਆ ਜੀ, ਤੇ ਬਹੁਤ ਵੱਡੀ ਗਿਣਤੀ ਸਿੰਘਾਂ ਦੀ ਤੇ ਦੂਰੋਂ ਨੇੜੇ ਹੋਰ ਵੀ ਜਿਹੜੀ ਸੰਗਤ ਆ ਰਹੀ ਆ। ਤੇ ਕੁਛ ਹੀ ਟਾਈਮ ਦੇ ਵਿੱਚ ਇਹ ਜਿਹੜਾ ਸ਼ੁਰੂਆਤ ਹੋਣੀ ਇਸ ਮਾਰਚ ਦੀ, ਤੇ ਉਹਦੇ ਨਾਲ ਤੁਹਾਨੂੰ ਜੁੜੀ ਰਹੀਓ, ਸਾਰਾ ਮਾਰਚ ਦਰਸ਼ਨ ਕਰਾਉਂਦੇ ਮਾਰਚ ਦੇ ਆਪਾਂ।
ਗਵਰਨਮੈਂਟ ਨੇ ਉਹਦੇ ਦਾਸ ਨੂੰ ਪੁੱਛਣ ਦੀ ਲੋੜ ਨਹੀਂ, ਨਾ ਕਿਸੇ ਹੋਰ ਲੀਡਰ ਦੀ ਰਾਏ ਲੈਣ ਦੀ ਲੋੜ ਨਹੀਂ। ਉੱਥੇ ਥਾਵਾਂ ਥਾਵਾਂ ਤੇ, ਪਿੰਡਾਂ ਤੇ ਸ਼ਹਿਰਾਂ ਵਿੱਚ ਜੋ ਸਤਿਗੁਰੂ ਗ੍ਰੰਥ ਸਾਹਿਬ ਦਾ ਨਿੰਦਕ ਹੈ ਤੇ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲਾ ਤੇ ਲੁੱਟੇ ਜਾਣ ਤੋਂ ਖੁਸ਼ ਹੋਣ ਵਾਲਾ ਹੈ ਤੇ ਜਿਹੜਾ ਦਾਸ ਪਾਉਣ ਵਾਲਾ ਹੈ, ਤੁਹਾਨੂੰ ਥਾਵਾਂ ਥਾਵਾਂ ਤੇ ਸੋਧੇ ਜਾ ਕੇ ਸਾਰੇ ਪੱਟੀ ਬੇਨਤੀ ਹੈ ਤੁਹਾਡੇ ਚਰਨਾਂ 'ਚ।
ਹੋਰ ਬਹੁਤ ਸਾਰੇ ਚਿਹਰੇ ਜਿਨ੍ਹਾਂ ਦਾ ਨਾਮ ਅਸੀਂ ਨਹੀਂ ਹਲੇ ਜਾਣਦੇ ਜਾਂ ਅਸੀਂ ਨਹੀਂ ਲੈ ਰਹੇ, ਕਿਉਂਕਿ ਸਾਨੂੰ ਬਹੁਤ ਬਹੁਤ ਸਾਰੇ ਘੱਲੂਘਾਰਾ ਜੂਨ 84 ਜੰਗ ਹਿੰਦ ਪੰਜਾਬ ਦੇ ਸ਼ਹੀਦ darbar sahib ਦੇ ਉਸ ਜੋ ਸਾਨੂੰ ਅੱਜ ਵੀ ਮਹਿਸੂਸ ਕਰਦੇ ਨੇ।
ਦੇਖ ਹੀ ਰਹੇ ਆ ਕਿਹੜੇ ਸੰਤਾਂ ਦੇ
ਹਰ ਸਿੱਖ ਕੀ ਚਾਹੁੰਦਾ, ਹਰ ਸਿੱਖ ਕੀ ਚਾਹੁੰਦਾ, ਹਰ ਪੰਜਾਬੀ ਕੀ ਚਾਹੁੰਦਾ, ਹਰ ਪੰਜਾਬੀ।
ਕੀ ਚਾਹੁੰਦਾ? ਆਜ਼ਾਦੀ। ਉਹ ਪੰਜਾਬੀ ਕੀ ਚਾਹੁੰਦਾ? ਆਜ਼ਾਦੀ। ਸਾਰੇ ਕੀ ਚਾਹੁੰਦੇ? ਆਜ਼ਾਦੀ। ਬਣ ਕੇ ਰਹੇਗਾ ਖਾਲਸਾ। ਉਹ ਖੋ ਕੇ ਲਵਾਂਗੇ ਖਾਲਸਾ। ਉਹ ਬਣਾ ਕੇ ਰਹਾਂਗੇ ਖਾਲਸਾ। ਇਹ ਜਿੰਦ ਜਿੰਦ ਜਾਨ ਜਾਨ ਖਾਲਸਾ, ਖਾਲਸਾ, ਖਾਲਿਸਤਾਨ, ਖਾਲਿਸਤਾਨ ਰਾਜ ਕਰੇਗਾ।
ਸਿੱਧਾ ਸਿੱਧਾ ਰੱਖ, ਅੱਗੇ ਹੋ ਜਾ, ਹੋ ਜਾ ਅੱਗੇ, ਤੁਰਿਆ ਜਾ, ਤੁਰਿਆ ਜਾ, ਤੁਰਿਆ ਜਾ, ਤੁਰਿਆ ਜਾ। ਜਿਹੜਾ ਸਿੱਖ ਇੱਥੇ ਪਹੁੰਚਿਆ ਮਾਰਚ ਦੇ ਵਿੱਚ, ਬਾਹਰ ਨਹੀਂ ਗਏ ਮਾਰਚ ਦੇ ਵਿੱਚੋਂ, ਮਾਰਚ ਦੇ ਵਿੱਚ ਧੰਨ ਨੇ ਉਹ ਬਾਬਾ ਜਿਹਨਾਂ ਨੇ ਆਪਣੇ ਪੁੱਤ ਭੇਜੇ ਆ ਇਸ ਮਾਰਚ ਦੇ ਵਿੱਚ। ਤੇ ਆਪਾਂ ਵਧਦੇ ਹਾਂ ਜੀ ਅੱਗੇ।
ਮਰੀਆਂ ਜ਼ਮੀਨਾਂ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਨ੍ਹਾਂ ਪੱਗਾਂ ਵਿੱਚ ਸਿਰ ਫਸਾਏ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਰਾਜ ਕਰੇਗਾ ਝੂਲਦੇ ਨਿਸ਼ਾਨ ਰਹਿਣ
ਖਾਲਸਾ। ਪੰਥ ਮਹਾਰਾਜ ਕੇ।
ਝੂਲਦੇ ਨਿਸ਼ਾਨ ਰਹਿਣ
ਪੰਥ ਮਹਾਰਾਜ ਕੇ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਸੰਤ ਗਿਆਨੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਨਾਂ ਨੂੰ ਭਾਵੇ। ਦੇਗ ਤੇਗ, ਦੇਗ ਤੇਗ, ਅਸੀਂ ਲੜ ਕੇ ਲਵਾਂਗੇ। ਆਜ਼ਾਦੀ। ਇਹ ਹੱਕ ਹੈ ਸਾਡਾ। ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਝੂਲੇ ਨਿਸ਼ਾਨ ਰਹੇ, ਝੂਲੇ ਨਿਸ਼ਾਨ। ਅਸੀਂ ਖੋਹ ਕੇ ਲਵਾਂਗੇ, ਅਸੀਂ ਲੜ ਕੇ ਲਵਾਂਗੇ। ਇਹ ਹੱਕ ਹੈ ਸਾਡਾ, ਇਹ ਹੱਕ ਹੈ ਸਾਡਾ। ਖਾਲਿਸਤਾਨ, ਖਾਲਿਸਤਾਨ।
ਬਣ ਕੇ ਰਹੇਗਾ, ਭਿੰਡਰਾਂਵਾਲਿਆਂ ਦੀ ਸੋਚ ਤੇ, ਭਿੰਡਰਾਂਵਾਲਿਆਂ ਦਾ ਕੀ ਬਣਨਾ? ਭਿੰਡਰਾਂਵਾਲਿਆਂ ਦਾ ਕੀ ਬਣਨਾ? ਖਾਲਿਸਤਾਨ, ਖਾਲਿਸਤਾਨ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਝੂਲ ਦੇ ਨਿਸ਼ਾਨ ਰਹੇ, ਝੂਲ ਦੇ ਨਿਸ਼ਾਨ ਰਹੇ, ਝੂਲ ਦੇ ਨਿਸ਼ਾਨ ਰਹੇ। ਖਾਲਿਸਤਾਨ, ਖਾਲਿਸਤਾਨ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਬਣ ਕੇ ਰਹੇਗਾ।
ਗੁਰ ਸਿੱਧੀ ਕਿਨੇ ਨਾ ਪਾਈਆ,
ਮਿਲੈ ਨਾਹੀ ਠਾਕ ਰਹਾਈਆ।
ਵਾਲਾ ਪਿਆ ਵਿਚਾਰਾ,
ਤੁਲਸੀ ਭਈ ਤੇਰੇ ਭੰਡਾਰਾ।
ਕਿਸੈ ਕਿਆ ਚਾਰਾ।
ਨਾਨਕ ਦਾਸ ਸਵਾਰਨ ਹਾਰਾ।
ਆਸਾ ਮਹੱਲਾ ਪਹਿਲਾ।
ਆਸਾ ਜੀਵਾ ਵਿਸਰੈ ਮਰ ਜਾਉ।
ਆਪਣੇ ਔਖਾ ਸਾਚਾ ਨਾਉ।
ਸਾਚੇ ਨਾਮ ਕੀ ਲਾਗੈ ਭੂਖ।
ਭੂਖੈ ਸਾਈ ਸੁਣੀਐ ਦੂਖ।
ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚੈ ਨਾਇ ਰਹਾਉ।
ਸਾਚੇ ਨਾਮ ਕੀ ਤਿਲ ਵਡਿਆਈ।
ਆਪ ਥਕੇ ਕੀਮਤ ਨਹੀਂ ਪਾਈ।
ਸਭ ਮਿਲ ਕੈ ਆਖਣ ਪਾਏ।
ਹੋਵੈ ਘਾਟ ਨਾ ਜਾਈ।
ਖਾਲਸਾ ਦਾ 1984 ਦੀ ਯਾਦ ਵਿੱਚ ਟਰੈਕਟਰਾਂ ਵਿੱਚ ਚੱਲਿਆ ਹੋਇਆ ਮਾਰਚ ਅੰਮ੍ਰਿਤਸਰ ਦੇ ਅਲੱਗ-ਅਲੱਗ ਚੌਂਕਾਂ ਵਿੱਚੋਂ ਹੁੰਦਾ ਹੋਇਆ ਆਪਣੇ ਮੁਕਾਮ ਹਰਿਮੰਦਰ ਸਾਹਿਬ, darbar sahib ਅੰਮ੍ਰਿਤਸਰ ਪਹੁੰਚ ਚੁੱਕਾ ਆ ਤੇ ਗਲਿਆਰੇ ਵਿੱਚ ਦੀ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਦਿਖਾ ਦਿਓ, ਗਲਿਆਰੇ ਵਿੱਚ ਹੁੰਦਾ ਹੋਇਆ ਜਾ ਰਿਹਾ ਮਾਰਚ ਜਿਹੜਾ ਅੱਗੇ ਵਧ ਰਿਹਾ ਆ। ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਬੇਨਤੀ ਹੋਣੀ ਸਮਾਪਤੀ ਦੀ। ਸੋ ਕੱਲ 6 ਜੂਨ ਜਦੋਂ ਕਿ ਵੰਡ ਦੀ ਕਾਲ ਹੁੰਦੀ ਆ ਹਮੇਸ਼ਾ ਹੀ ਹਰ ਸਾਲ ਦਲ ਖਾਲਸਾ ਵੱਲੋਂ, ਉਹ ਕਾਲ ਮੁਕੰਮਲ ਕਰ ਦੇਣਾ ਸਫਲ ਵੀ ਹੁੰਦਾ ਆ। ਅੰਮ੍ਰਿਤਸਰ ਦੀਆਂ ਸੰਗਤਾਂ ਬਹੁਤ ਚੰਗਾ ਸਹਿਯੋਗ ਕਰਦੀਆਂ ਆ ਤੇ ਬਹੁਤ ਵੱਡੀ ਗਿਣਤੀ ਆ। ਮੀਂਹ ਪੈ ਰਿਹਾ ਆ, ਮੀਂਹ ਪੈਣ ਦੇ ਬਾਵਜੂਦ ਵੀ ਸੰਗਤਾਂ ਦਾ ਵੱਡਾ ਇਕੱਠ ਜਿਹੜਾ ਇਸ ਵੇਲੇ ਮਾਰਚ ਨਾਲ ਚੱਲਦਾ ਹੋਇਆ darbar sahib ਕੰਪਲੈਕਸ ਦੇ ਵਿੱਚ ਪਹੁੰਚਿਆ ਆ। ਇੱਥੇ ਨਤਮਸਤਕ ਹੋ ਕੇ ਸਾਰੀ ਸੰਗਤ ਉਸ ਤੋਂ ਬਾਅਦ ਅਰਦਾਸ ਬੇਨਤੀ ਹੋਣੀ ਆ। ਉਹਨਾਂ ਸ਼ਹੀਦਾਂ ਦੀਆਂ ਰੂਹਾਂ ਲੱਗੀਆਂ ਆ, ਸ਼ਹੀਦਾਂ ਦੀ ਯਾਦ ਵਿੱਚ ਜਿਨ੍ਹਾਂ ਨੇ 1984 ਵਿੱਚ darbar sahib ਦੀ ਮਾਨ ਮਰਿਆਦਾ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਸੋ ਦੇਖ ਰਹੇ ਆ ਨੀਲੇ ਨਿਸ਼ਾਨ ਸਾਹਿਬ ਨਾਲ ਉਹਨਾਂ ਦੇ ਖਾਲਿਸਤਾਨ ਦੇ ਨਾਅਰੇ ਲਿਖੇ ਹੋਏ ਆ, ਨਾਲ ਨਾਲ ਦਲ ਖਾਲਸਾ ਤੇ ਗੁਰੂ ਗੋਬਿੰਦ ਸਿੰਘ ਸਾਡਾ ਉਹ ਜਿਹੜਾ ਖਾਲਿਸਤਾਨ ਦੇ ਨਾਅਰਿਆਂ ਦੇ ਨਾਲ ਇਹ ਮਾਰਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਘੁੰਮਦਾ ਹੋਇਆ ਪਹੁੰਚਿਆ ਇਸ ਮਾਰਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸਤਿਗੁਰੂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੈ ਨਾ ਦੇ, ਜੇ ਤੂੰ ਏਵੈ ਰਖਸੀ ਜੀਉ ਸਰੀਰੋ ਲੈ। ਸੱਚੇ ਪਾਤਸ਼ਾਹ ਜੀ ਅਰਦਾਸ ਬੇਨਤੀ ਹੈ ਜੀ। ਜੂਨ 1984 ਦੇ ਘੱਲੂਘਾਰੇ ਨੂੰ ਯਾਦ ਕਰਦਿਆਂ ਭਾਰਤ ਸਰਕਾਰ ਵੱਲੋਂ ਬੇਗਾਨਗੀ ਦਾ ਅਹਿਸਾਸ ਕਰਵਾਉਂਦਿਆਂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ darbar sahib, ਸ੍ਰੀ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਵਿੱਚ ਸ਼ਹੀਦਾਂ ਦੀ ਸੋਚ ਤੇ ਸਿਜਦਾ ਕਰਦਿਆਂ ਨਿਰਦੋਸ਼ ਸਿੱਖਾਂ ਦੇ ਹੋਏ ਕਤਲੇਆਮ ਤੇ ਤਿਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਬਖਸ਼ੇ ਸਿਧਾਂਤ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਤੇ ਪਹਿਰਾ ਦਿੰਦੀ ਹੋਈ ਜਥੇਬੰਦੀ ਦਲ ਖਾਲਸਾ, ਸਮੂਹ ਪੰਥਕ ਜਥੇਬੰਦੀਆਂ ਨੇ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਉਦਮ ਸਦਕਾ ਘੱਲੂਘਾਰਾ ਯਾਦਗਾਰੀ ਮਾਰਚ ਆਰੰਭ ਕੀਤਾ ਹੈ। ਆਪ ਜੀ ਦੀ ਕਿਰਪਾ ਸਦਕਾ ਸੰਗਤਾਂ ਨੇ ਪੈਂਡਾ ਤੈਅ ਕੀਤਾ ਹੈ, ਆਪ ਜੀ ਨੇ ਸਮਾਪਤੀ ਕਰਵਾਈ ਹੈ। ਰਾਹ ਪੈਂਡੇ ਹੋਈਆਂ ਭੁੱਲਾਂ ਬਖਸ਼ ਲੈਣੀਆਂ, ਅਗਾਂਹ ਵਾਸਤੇ ਸੁਮੱਤ ਬਖਸ਼ਣੀ। ਇਸੇ ਤਰ੍ਹਾਂ ਕੌਮ ਨੂੰ ਸੰਘਰਸ਼ ਦੇ ਪਿੜ ਅੰਦਰ ਬਹਾਦਰੀ ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਕੌਮੀ ਘਰ ਦੀ ਪ੍ਰਾਪਤੀ ਵਾਸਤੇ ਬਲ ਬੁੱਧ ਸਮਰੱਥਾ ਬਖਸ਼ਣੀ। ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਕਰਨੀ, ਕੌਮ ਵਾਸਤੇ ਸੰਘਰਸ਼ ਕਰ ਰਹੇ ਜਲਾਵਤਨੀ ਕੱਟ ਰਹੇ ਸਿੱਖਾਂ ਦੀਆਂ ਅਰਦਾਸਾਂ ਸੰਪੂਰਨ ਕਰਨੀਆਂ, ਆਪਣੇ ਦਰ ਘਰ ਦੇ ਦਰਸ਼ਨ ਦੀਦਾਰੇ ਬਖਸ਼ਣੇ, ਬੰਦੀ ਸਿੰਘਾਂ ਨੂੰ ਰਿਹਾਈ ਦੀ ਦਾਤ ਬਖਸ਼ਣੀ ਸੱਚੇ ਪਾਤਸ਼ਾਹ ਜੀ। ਇਸੇ ਤਰ੍ਹਾਂ ਆਪ ਜੀ ਦੇ ਨਿਸ਼ਾਨ ਝੁੱਲਦੇ ਰਹਿਣ, ਆਪ ਜੀ ਦੇ ਝੁੱਲਦੇ ਨਿਸ਼ਾਨਾਂ ਵਾਸਤੇ ਕੌਮ ਸਦਾ ਸੰਘਰਸ਼ ਕਰਦੀ ਰਵੇ। ਸੰਘਰਸ਼ ਨੂੰ ਫਲ ਲਾਉਣਾ, ਕੌਮੀ ਘਰ ਦੀ ਦਾਤ ਝੋਲੀ ਵਿੱਚ ਪਾ ਕੇ ਨਿਵਾਜਣਾ, ਅਰਦਾਸਾਂ ਸੰਪੂਰਨ ਕਰਨੀਆਂ, ਭੁੱਲਾਂ ਨਾ ਚਿਤਾਰਨੀਆਂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ, ਰਾਜ ਕਰੇਗਾ ਖਾਲਸਾ ਆਕੀ ਰਹੈ ਨਾ। ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ, ਖੁਆਰ ਹੋਏ ਸਭ ਮਿਲੈਂਗੇ ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।